ਹਾਏ ਠੇਕੇਦਾਰਾ, ਇਹਨੂੰ ਕੋ ਸਮਝਾ, ਆ ਵੇਖ ਲੈ ਉਹਨਾਂ ਦੀਆਂ ਵੱਟਾਂ ਮਿੱਧੀ ਜਾਣ ਡਿਆ ਤੇ ਇਹਨੇ ਲਾਮਾ ਦਵਾਉਣਾ ਹੀ।
ਉਹ ਭਰਾਵਾ ਹੱਥ ਜੜਾ ਲਓ, ਬੰਦੇ ਵਾਂਗੂ ਕਰੋ ਕੰਮ। ਇਹ ਨਾ ਹੋਵੇ ਪਹਿਲੀ ਚੋਰੀ ਤੇ ਪਹਿਲਾ ਹੀ ਫਾਹ ਪੈ ਜੇ। ਜੱਟ ਕੱਬੇ ਉੜੇ ਹੁੰਦੇ ਜੇ, ਬੰਨ ਲੈਂਦੇ ਹੁੰਦੇ ਜੇ ਮੁੜ ਕੇ।
ਠੀਕ ਆ ਠੇਕੇਦਾਰਾ, ਮੈਂ ਥੱਲੇ ਹੋ ਜਾਣਾ। ਆ ਫੜ ਸਮਾਨ ਭਰਾਵਾ ਦਾ।
ਲੈ ਇੱਧਰ ਫੜਾ ਦੇ।
ਉਹ ਨਿੱਕਿਆ, ਉਹ ਖਾਲ ਚੋਂ ਬਾਹਰ ਹੋ ਜਾ, ਉਹ ਡੋਬਣਾ ਜਾਈ ਵਿੱਚ।
ਉਹ ਮੇਰੀ ਛੱਡ, ਤੂੰ ਨਾ ਖੁੱਬ ਜੀ।
ਚਲੋ ਆ ਜਾਓ।
ਉਹ ਜ਼ਮੀਨ ਵਾਲਾ ਤਾਂ ਦੀਦਾ ਨਹੀਂ ਆ, ਉਹ ਕਿੱਥੇ ਬੰਦਾ?
ਓਏ ਆਹ ਵੇ ਟਰੈਕਟਰ ਵਾਹੁਣ ਡਿਆ, ਆਪਾਂ ਲੈਵਲ ਲੂਵਲ ਕਰਦੇ ਆ, ਆਪੇ ਆ ਜਾਊਗਾ।
ਚੱਲ ਇਹ ਵੀ ਸਹੀ ਆ ਗયો।
ਆ ਜਾਓ।
ਇੱਥੇ ਆ ਓਏ ਠੇਲਿਆ, ਇੱਥੇ ਉੱਚਾ ਹੀ।
ਇੱਥੇ
ਹੂੰ।
ਹੁਣ ਵੇ ਮਾਰ।
ਲੈ ਵੀ ਜਵਾਨਾ, ਪੌਣੇ ਦਸ ਤੇ ਲਾ ਦੇ ਨਿਸ਼ਾਨੀ।
ਉਹ ਠੇਕੇਦਾਰਾ, ਪੌਣ ਪੂਣ ਨਾ ਪਾ, ਕਲੈਣੀ ਹੁੰਦੀ ਆ, ਪੂਰਾ ਪੂਰਾ ਰੱਖ ਕੰਮ।
ਉਹ ਚੱਲ ਦਸ ਕਰ ਲਾ, ਆਪਾਂ ਕੁਛ ਲੈਣ ਜਾਣਾ ਕਿਤੇ, ਦਸ ਤੇ ਲਾ, ਕੋਈ ਨਹੀਂ ਫਿਰ।
ਆ ਸਹੀ ਆ, ਹਾਂ ਕਰਦੇ।
ਉਹ ਠੇਕੇਦਾਰਾਂ, ਨਾਲੀਆਂ ਕਿੱਧਰ ਚੁੱਕੀ ਫਿਰਦੇ ਜੇ? ਉਹ ਝੋਨਾ ਨਹੀਂ ਜੇ ਲਾਉਂਦੇ।
ਉਹ ਖਲੋਇਆ ਯਾਰ, ਹੱਥ ਤੇ ਨਹੀਂ ਕੋਈ ਦਾ ਹੁੰਦਾ, ਅੱਗੇ ਤੇਰਾ ਲੈਵਲ ਨਹੀਂ ਸਹੀ। ਜਾ ਤੂੰ ਏਦਾਂ ਕਰ, ਨਕਸ਼ਾ ਫੜ ਕੇ ਲਿਆ, ਅਸੀਂ ਲੈਵਲ ਕੱਢਨੇ ਉਹਨਾਂ ਚਿਰ ਤੱਕ।
ਉਹ ਨਕਸ਼ਾ।